ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਆ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਹਾਂ ਗੋਹਾ ਚੱਕਣ। ਅਤੇ ਬਾਕੀ ਅੱਜ ਲਾਈਟ ਦਾ ਕੱਟ ਆ, ਸਵੇਰ ਦੀ ਲਾਈਟ ਕੱਦੀ ਭੱਜੀ ਹੋਈ ਆਈ ਓ ਨਹੀਂ ਹੈਗੀ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਗੋਹਾ ਗੂਹਾ ਚੱਕ ਲੈਂਦੀ ਹਾਂ ਅਤੇ ਬਾਕੀ ਆਪਣੇ ਕੰਮ ਸਾਰੇ ਪਏ ਨੇ। ਗੋਹਾ ਚੱਕਾਂਗੇ, ਗੋਹਾ ਚੱਕ ਕੇ ਫਿਰ ਦੇਖਾਂਗੇ ਜਦੋਂ ਲਾਈਟ ਆਊਗੀ ਮੱਝਾਂ ਨੂੰ ਤਾਂ ਫਿਰ ਉਦੋਂ ਹੀ ਨਹਾਉਣਾ ਹੋਊਗਾ। ਅਤੇ ਬਾਕੀ ਪਹਿਲਾਂ ਆਪਾਂ ਚਲੋ ਜੀ ਹੁਣ ਗੋਹਾ ਚੱਕ ਲਈਏ, ਬਾਕੀ ਆਪਾਂ ਫਿਰ ਮਿਲਦੇ ਹਾਂ। ਲਓ ਜੀ, ਉੱਧਰ ਮੈਂ ਗੋਹਾ ਗੋਹਾ ਚੱਕ ਕੇ ਆ ਗਈ ਸੀਗੀ ਅਤੇ ਮੱਝਾਂ ਆਪਣੀਆਂ ਨਲਾਉਣੀਆਂ ਹਲੇ ਰਹਿ ਹਲੇ ਰਹਿੰਦੀਆਂ ਸੀਗੀਆਂ। ਮੈਂ ਕਿਹਾ ਚੱਲ ਲਾਈਟ ਆਈ ਤੇ ਫਿਰ ਨਲਾਉਂਗੀ। ਫਿਰ ਮੈਂ ਇੱਧਰ ਆ ਗਈ, ਇੱਧਰ ਲੱਗ ਗਈ ਮੈਂ ਮਿਰਚਾਂ ਤੋੜਨ ਅਤੇ ਵਿੱਚ ਬਲੂੰਗੜੇ, ਮਤਲਬ ਕਿ ਬਿੱਲੀਆਂ ਨੇ ਜਿਹੜੀਆਂ ਵਿੱਚ ਖੇਲਦੀਆਂ ਫਿਰੀ ਜਾਂਦੀਆਂ ਨੇ, ਮਿਰਚਾਂ ਤੋੜੀ ਜਾਂਦੀਆਂ ਨੇ। ਮੈਂ ਕਿਹਾ ਚੱਲ ਮਿਰਚਾਂ ਤੋੜ ਲੈਂਦੀ ਹਾਂ, ਖੇਹ ਖਰਾਬ ਕਰੀ ਜਾਂਦੀਆਂ ਮਿਰਚਾਂ। ਚਲੋ ਜੀ, ਆਪਾਂ ਹੁਣ ਮਿਰਚਾਂ ਤੋੜ ਲਈਏ। ਲਓ ਜੀ, ਮਿਰਚਾਂ ਆਪਾਂ ਤੋੜ ਲਈਆਂ ਸੀਗੀਆਂ। ਫਿਰ ਮੈਂ ਲੱਗ ਗਈ ਸੀ ਗੱਠੇ ਚੀਰਨ। ਕੁਛ ਹੈ ਨਹੀਂ ਸੀਗਾ ਬਣਾਉਣ ਵਾਸਤੇ, ਮੈਂ ਕਿਹਾ ਚੱਲ ਅੱਜ ਸੁੱਕੀ ਗਠਿਆਂ ਦੀ ਸਬਜ਼ੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਗੱਠੇ ਚੀਰ ਲਈਏ। ਲਓ ਜੀ, ਗੱਠੇ ਆਪਾਂ ਚੀਰ ਲਏ ਸੀਗੇ। ਗੱਠੇ ਚੀਰ ਕੇ ਫਿਰ ਮੈਂ ਲੱਗ ਗਈ ਸਬਜ਼ੀ ਨੂੰ ਤੜਕਾ ਲਾਉਣ। ਅਤੇ ਆਪਾਂ ਅੱਜ ਬਣਾਵਾਂਗੇ ਸੁੱਕੇ ਗੱਠਿਆਂ ਦੀ ਸਬਜ਼ੀ ਵਿੱਚ ਦਹੀਂ ਪਾ ਕੇ।
ਅਤੇ ਬਾਕੀ ਮੈਂ ਪਹਿਲਾਂ ਦੁੱਧ ਵਾਲੀ ਵੀ ਸਬਜ਼ੀ ਬਣਾਈ ਸੀਗੀ, ਦੁੱਧ ਵਾਲੀ ਵੀ ਬਣ ਜਾਂਦੀ ਆ, ਅਤੇ ਬਾਕੀ ਹੁਣ ਮੈਂ ਦਹੀਂ ਵਾਲੀ ਬਣਾਉਣ ਲੱਗੀ ਹਾਂ। ਅਤੇ ਮੈਂ ਕਿਹਾ ਚੱਲ ਅੱਜ ਦਹੀਂ ਵਾਲੀ ਸਬਜ਼ੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਦਹੀਂ ਵਾਲੀ ਸਬਜ਼ੀ ਬਣਾਵਾਂਗੇ। ਪਹਿਲਾਂ ਗਠਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨ ਕੇ ਚੰਗੀ ਤਰ੍ਹਾਂ ਐਨ ਜਦ ਬਣ ਜਾਣਗੇ ਗਠੇ, ਆਪਾਂ ਨੂਣ ਨੂਣ ਮਿਰਚ ਪਾ ਲਾਂਗੇ। ਨੂਣ ਮਿਰਚ ਪਾ ਕੇ, ਟਮਾਟਰ ਪਾ ਕੇ ਅਤੇ ਬਾਕੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਵਾਵਾਂਗੇ। ਸੇਕ ਲਵਾ ਕੇ ਆਪਾਂ ਫਿਰ ਮਗਰੋਂ ਦਹੀਂ ਪਾਵਾਂਗੇ, ਕਿਉਂਕਿ ਜੇ ਆਪਾਂ ਪਹਿਲਾਂ ਦਹੀਂ ਪਾ ਤਾ ਫਿਰ ਗਠਿਆਂ ਨੂੰ ਸੇਕ ਨਹੀਂ ਲੱਗਣਾ, ਗਠੇ ਕੱਚੇ ਰਹਿ ਜਾਣਗੇ। ਇਹਦੇ ਕਰਕੇ ਚੰਗੀ ਤਰ੍ਹਾਂ ਐਨ ਜਦ ਗਠਿਆਂ ਨੂੰ ਸੇਕ ਲੱਗ ਜੂਗਾ, ਫਿਰ ਆਪਾਂ ਦਹੀਂ ਪਾਵਾਂਗੇ। ਚਲੋ ਜੀ, ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ। ਲਓ ਜੀ, ਹੁਣ ਵੱਜ ਗਿਆ ਸ਼ਾਮ ਦੇ ਤਿੰਨ ਅਤੇ ਆਪਾਂ ਮੱਝਾਂ ਨਲਾਤੀਆਂ ਨੇ, ਕਿਉਂਕਿ ਅੱਜ ਸਵੇਰ ਟਾਈਮ ਮੱਝਾਂ ਨਲਾ ਨਹੀਂ ਹੋਈਆਂ, ਕਿਉਂਕਿ ਲਾਈਟ ਦਾ ਕੱਟ ਸੀਗਾ ਅਤੇ ਪਾਣੀ ਵੀ ਥੋੜ੍ਹਾ ਸੀਗਾ, ਨਹੀਂ ਤਾਂ ਮੈਂ ਚਵੱਚੇ ਵਾਲੇ ਪਾਣੀ ਨਾਲ ਨਲਾ ਦਿੰਦੀ, ਚਵੱਚੇ ਦਾ ਪਾਣੀ ਵੀ ਥੋੜ੍ਹਾ ਸੀਗਾ। ਅਤੇ ਸ਼ਾਮ ਦੇ ਤਿੰਨ ਵਜੇ ਅੱਜ ਮੈਸਾਂ ਨਲਾਉਣਾ ਪਿਆ, ਕਿਉਂਕਿ ਦੋ ਦਿਨ ਹੋ ਗਏ ਪਹਿਲਾਂ ਵੀ ਨਹੀਂ ਸੀ ਮੈਸਾਂ ਨਲਾ ਹੋਈਆਂ ਮੀਂਹ ਕਰਕੇ, ਕਿਉਂ ਮੀਂਹ ਆ ਜਾਂਦਾ ਸਵੇਰ ਟਾਈਮ, ਜਿਹੜੇ ਟਾਈਮ ਮੈਸਾਂ ਨਲਾਉਣ ਦਾ ਟਾਈਮ ਹੁੰਦਾ ਸੀ ਉਸ ਟਾਈਮ ਮੀਂਹ ਆ ਜਾਂਦਾ ਸੀ। ਇਹਦੇ ਕਰਕੇ ਅੱਜ ਆਪਾਂ ਮੈਸਾਂ ਨਲਾਈਆਂ ਅਤੇ ਅੱਜ ਵੀ ਬਹੁਤ ਔਖੇ ਨਲਾ ਹੋਈਆਂ, ਕਿਉਂਕਿ ਬਹੁਤ ਲਿਬੜੀਆਂ ਪਈਆਂ ਸੀ ਬਹੁਤ ਜ਼ਿਆਦਾ, ਅਤੇ ਬਾਕੀ ਲਾਈਟ ਵੀ ਲੇਟ ਆਈ ਹੈ। ਇਹਦੇ ਕਰਕੇ ਆਪਾਂ ਫਿਰ ਤਿੰਨ ਵਜੇ, ਸ਼ਾਮ ਦੇ ਤਿੰਨ ਵਜੇ ਆਪਾਂ ਮੱਝਾਂ ਨੂੰ ਨਲਾਇਆ ਅਤੇ ਮੱਝਾਂ ਨੂੰ ਨਲਾ ਕੇ ਫਿਰ ਮੈਂ ਲੱਗ ਗਈ ਸੀ ਕੱਖ ਪਾਉਣ। ਚਲੋ ਜੀ, ਹੁਣ ਆਪਾਂ ਮੱਝਾਂ ਨੂੰ ਕੱਖ ਪਾ ਲਈਏ।
ਲਓ ਜੀ, ਮੱਝਾਂ ਨੂੰ ਆਪਾਂ ਨਲ੍ਹਾ ਲਿਆ ਸੀਗਾ ਅਤੇ ਮੱਝਾਂ ਨੂੰ ਕੱਖ ਪਾਤੇ ਸੀਗੇ। ਕੱਖ ਪਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਮੱਛਰਦਾਨੀ ਸਿਉਣ। ਬਿੱਲੀਆਂ ਦੇ ਕੰਮ ਦੇਖ ਲਓ, ਬਿੱਲੀਆਂ ਨੇ ਕਿਆ ਹਾਲ ਕਰਿਆ ਪਿਆ, ਮੱਛਰਦਾਨੀ ਦਾ ਨਾਸ ਮਾਰਿਆ ਪਿਆ, ਖੇਲੀ ਜਾਂਦੀਆਂ ਨੇ, ਮੱਛਰਦਾਨੀ ਨਾਲ ਲਟਕੀ ਜਾਂਦੀਆਂ ਨੇ ਅਤੇ ਬਾਕੀ ਸਾਰੀ ਮੱਛਰਦਾਨੀ ਪਾੜੀ ਪਈ ਆ। ਅਤੇ ਲਓ ਜੀ, ਹੁਣ ਆਪਾਂ ਮੱਛਰਦਾਨੀ ਸਿਉਂਦੀ ਹੈ, ਕਿਉਂਕਿ ਫਿਰ ਸ਼ਾਮ ਨੂੰ, ਮਤਲਬ ਕਿ ਰਾਤ ਨੂੰ ਜੇ ਆਪਾਂ ਮੱਝਾਂ ਨੂੰ ਬੰਨਾਂਗੇ, ਫਿਰ ਮੱਛਰ ਲੜੂ ਵਿਚਾਰੀਆਂ ਦੇ। ਲਓ ਜੀ, ਆਪਾਂ ਹੁਣ ਮੱਛਰਦਾਨੀ ਸਿਉਂਦੀ ਹੈ। ਚਲੋ ਠੀਕ ਹੈ ਜੀ, ਵੀਡੀਓ ਐਂਡ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।
ਕਿਆ ਹਾਲ ਕਰਿਆ ਪਿਆ ਮੱਛਰਦਾਨੀ ਦਾ।